ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ ਸਾਹਿਬ ਜੀ। ਆਸਾ ਸੰਤ ਤੁਝੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਜੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਸੰਤ ਜੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੂਹਾਨੀਅਤ ਦੇ ਸਾਗਰ, ਮਨੁੱਖਤਾ ਦੇ ਰਹਿਬਰ, ਹਲਤ ਪਲਤ ਦੇ ਰੱਖਿਅਕ, ਭਗਤ ਵਛਲ, ਦਇਆ ਨਿਧ, ਕਲਯੁਗ ਦੇ ਮੋਹਿਤ, ਕਰੋੜਾਂ ਬ੍ਰਹਮੰਡਾਂ ਦੇ ਮਾਲਕ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੇ ਸਾਡੇ ਸਭ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਆ ਕਿ ਜੋ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਭ ਨੂੰ ਸੰਗਤੀ ਰੂਪ 'ਚ ਬੈਠ ਕੇ ਨਾਮ ਜਪਣ ਦਾ ਮੌਕਾ ਬਖਸ਼ਿਆ ਆ, ਸੰਗਤ ਸੰਗਤ ਦੀ ਚਰਨ ਧੂੜ ਬਖਸ਼ੀ ਆ, ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਆ।
ਮਨ ਤਨ ਪ੍ਰਭ ਆਰਾਧੀਏ ਮਿਲ ਸਾਧ ਸਮਾਗੇ। ਗੁਰੂ ਪਾਤਸ਼ਾਹ ਜੀ ਦਾ ਹੁਕਮ ਆ, ਸੰਗਤ ਦੇ ਵਿੱਚ ਬੈਠ ਕੇ, ਸਮਾਗਮ ਦੇ ਵਿੱਚ, ਸੰਗਤੀ ਸਮਾਗਮ ਦੇ ਵਿੱਚ ਸਾਨੂੰ ਤਨ ਤੇ ਮਨ ਦੇ ਨਾਲ ਜੁੜ ਕੇ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਆ, ਨਾਮ ਜਪਣਾ ਚਾਹੀਦਾ ਆ ਗੁਰੂ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ। ਤੇ ਅਸੀਂ ਬਹੁਤ ਵਡਭਾਗੀ ਹਾਂ ਕਿ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਮੌਕਾ ਦਿੱਤਾ ਆ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਤੇ ਹੁਣ ਅਸੀਂ ਗੁਰੂ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰੀਏ, ਗੁਰੂ ਪਾਤਸ਼ਾਹ ਹੁਣ ਤੁਸੀਂ ਸੰਗਤੀ ਰੂਪ 'ਚ ਸਾਨੂੰ ਆਪਣੀ ਬਾਣੀ ਦੀ ਵਿਚਾਰ ਦੀ ਦਾਤ ਬਖਸ਼ਣ ਜਾ ਰਹੇ ਹੋ, ਸੋ ਤੁਸੀਂ ਆਪ ਹੀ ਕਿਰਪਾ ਕਰਕੇ ਸਾਡੇ ਕੋਲੋਂ ਵਿਚਾਰ ਕਰਵਾਓ ਤੇ ਜੋ ਵੀ ਤੁਸੀਂ ਸਮਝਾਓਗੇ ਅਸੀਂ ਇਸ 'ਤੇ ਚੱਲ ਸਕੀਏ, ਬਾਣੀ ਸਾਡੇ ਹਿਰਦੇ 'ਚ ਵਸੇ, ਕਿਰਪਾ ਕਰਨੀ। ਅੱਜ ਦੇ ਜਿਹੜੇ ਸ਼ਬਦ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਦੀ ਵਿਚਾਰ ਲਈ ਬਖਸ਼ੇ ਨੇ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 486 ਉੱਪਰ ਸੁਭਾਇਮਾਨ ਭਗਤ ਰਵਿਦਾਸ ਜੀ ਦੇ ਸ਼ਬਦ ਆ। ਆਪਾਂ ਜੋ ਸ਼ਬਦ ਲੈਣ ਜਾ ਰਹੇ ਹਾਂ, ਇਹਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਸੰਗਤ ਦੀ ਵਡਿਆਈ ਬਾਰੇ ਸਮਝਾਇਆ ਹੈ ਸਾਨੂੰ। ਸੰਗਤ ਕੀ ਹੁੰਦੀ ਆ, ਸੰਗਤ ਤੋਂ ਸਾਨੂੰ ਕਿਹੜੀਆਂ ਬਖਸ਼ਿਸ਼ਾਂ ਮਿਲਦੀਆਂ ਆ, ਅਸੀਂ ਸੰਗਤ 'ਚ ਕਿਵੇਂ ਰਹਿਣਾ ਆ, ਅਸੀਂ ਕਿੰਨਾ ਕੁਛ ਲੈ ਸਕਦੇ ਹਾਂ ਸੰਗਤ ਦੇ ਵਿੱਚੋਂ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਹਰ ਗੱਲ ਸਮਝਾਈ ਆ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜਿਵਾਸ। ਤੇ ਦੂਜੇ ਪਾਸੇ ਗੁਰੂ ਪਾਤਸ਼ਾਹ ਜੀ ਇਹ ਵੀ ਕਹਿੰਦੇ ਆ, ਜਿਹੜਾ ਆਪਣੇ ਗੁਰੂ ਦੀ ਸ਼ਰਨ 'ਚ ਨਹੀਂ ਆਇਆ, ਜਿਹੜਾ ਸੰਗਤ ਨਹੀਂ ਕਰਦਾ, ਕਹਿੰਦੇ ਉਹਦੇ ਜੀਵਨ ਨੂੰ ਤਾਂ ਲੱਖ ਲਾਹਨਤ ਆ, ਉਹਦਾ ਜੀਵਨ ਹੀ ਕਿਸ ਕੰਮ ਦਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿਉਂਕਿ ਸਾਨੂੰ ਇਹ ਮਨੁੱਖਾ ਦੇਹੀ ਇਸ ਕੰਮ ਲਈ ਮਿਲੀ ਆ ਕਿ ਅਸੀਂ ਸੰਗਤ 'ਚ ਬੈਠੀਏ, ਆ ਕੇ ਨਾਮ ਜਪੀਏ, ਕਿਉਂਕਿ ਸੰਗਤ ਤੋਂ ਬਿਨਾਂ ਨਾਮ ਜਪਣਾ, ਸਾਡਾ ਧਿਆਨ ਜੁੜਨਾ ਬਹੁਤ ਔਖਾ ਆ। ਆਪਾਂ ਦੇਖਦੇ ਹੀ ਹਾਂ ਸਾਡੇ ਆਲੇ ਦੁਆਲੇ, ਸਾਡੇ ਘਰਾਂ ਦੇ ਵਿੱਚ ਕਿਵੇਂ ਦਾ ਮਾਹੌਲ ਆ, ਕਿੰਨਾ ਜ਼ਿਆਦਾ ਮਾਇਆ ਦਾ ਪਸਾਰਾ ਆ, ਮਾਇਆ ਦੀ ਖਿੱਚ ਆ, ਸਾਨੂੰ ਮਾਹੌਲ ਹੀ ਨਹੀਂ ਮਿਲਦਾ। ਜਿਵੇਂ ਇੱਕ ਬੱਚੇ ਲਈ ਜ਼ਰੂਰੀ ਹੁੰਦਾ ਆ ਨਾ, ਜੇ ਉਹਨੇ ਪੜ੍ਹਾਈ ਕਰਨੀ ਆ, ਉਹਨੂੰ ਸਕੂਲ ਭੇਜਦੇ ਆ, ਪੈਸੇ ਵੀ ਖਰਚਦੇ ਆ, ਸਭ ਕੁਛ ਕਰਦੇ ਆ, ਕਿਸ ਲਈ? ਕਿ ਉਹਨੂੰ ਪੜ੍ਹਾਈ ਦਾ ਮਾਹੌਲ ਮਿਲੇ, ਉਹਨੂੰ ਸਭ ਕੁਝ ਅਸੀਂ ਦੇ ਸਕੀਏ ਜਿਹਦੇ ਨਾਲ ਉਹ ਸਹੀ ਤਰ੍ਹਾਂ ਪੜ੍ਹ ਸਕੇ। ਹੁਣ ਘਰੇ ਕਿਉਂ ਨਹੀਂ ਪੜ੍ਹ ਹੁੰਦਾ? ਕਿਉਂਕਿ ਘਰੇ ਉਹਨਾਂ ਨੂੰ ਉਹ ਮਾਹੌਲ ਨਹੀਂ ਮਿਲਦਾ। ਇਵੇਂ ਹੀ ਜੋ ਗੁਰੂ ਪਾਤਸ਼ਾਹ ਜੀ ਸਾਨੂੰ ਦਾਤ ਇੱਥੇ ਬਖਸ਼ਿਸ਼ ਸੰਗਤ ਦੇ ਵਿੱਚ ਦਿੰਦੇ ਆ, ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਆਪ ਬਿਰਾਜਮਾਨ ਆ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ, ਪਰਮਾਤਮਾ ਸੰਗਤ ਦੇ ਵਿੱਚ ਆਪ ਵਸਦਾ ਆ। ਤੇ ਜਿੱਥੇ ਉਹ ਵਾਹਿਗੁਰੂ ਆ, ਸੱਚਖੰਡ ਤੋਂ ਸੰਗਤ ਆਪ ਬਿਰਾਜਮਾਨ ਆ, ਦਸੇ ਪਾਤਸ਼ਾਹੀਆਂ ਹਾਜ਼ਰ ਨਾਜ਼ਰ ਆ, ਪ੍ਰਕਾਸ਼ ਵਾਹਿਗੁਰੂ ਆ, ਤੇ ਉੱਥੇ ਸਾਡਾ ਧਿਆਨ ਕਿਉਂ ਨਹੀਂ ਟਿਕੂਗਾ? ਸਾਡੇ ਕੋਲੋਂ ਨਾਮ ਕਿਉਂ ਨਹੀਂ ਜਪਿਆ ਜਾਊਗਾ? ਬਸ ਗੱਲ ਆ ਕਿ ਅਸੀਂ ਬਹੁਤ ਸੋਹਣੀ ਭਾਵਨਾ ਲੈ ਕੇ ਆ ਕੇ ਗੁਰੂ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਬੈਠਣਾ ਆ। ਸਿਰਫ ਇਹੀ ਸਾਡੇ ਕੋਲ ਇੱਕ ਥਾਂ ਆ ਜਿਹਦੇ ਰਾਹੀਂ ਅਸੀਂ ਉਸ ਪਰਮਾਤਮਾ ਦੇ ਨਾਲ ਬਹੁਤ ਸੌਖਾ ਜੁੜ ਸਕਦੇ ਹਾਂ। ਨਹੀਂ ਤਾਂ ਬਾਹਰ ਤਾਂ ਬਹੁਤ ਔਖਾ ਆ, ਬਹੁਤ ਮਾਇਆ ਦੇ ਅਧੀਨ ਆ ਸਭ ਕੁਛ। ਮਾਇਆ ਦਾ ਇੰਨਾ ਪਸਾਰਾ ਆ, ਇੰਨਾ ਗੰਦਾ ਮਾਹੌਲ ਆ ਬਾਹਰ, ਅਸੀਂ ਨਹੀਂ ਜੁੜ ਸਕਦੇ। ਸਾਡਾ ਮਨ ਉਹ ਬਦੋ ਬਦੀ ਭਟਕਦਾ ਆ। ਸਾਨੂੰ ਕਈ ਕੰਮ ਕਾਜ ਹੁੰਦੇ ਆ, ਕਿੰਨੀ ਡਿਸਟਰਬੈਂਸ ਹੁੰਦੀ, ਦੁੱਖ ਸੁੱਖ ਕਈ ਕੁਛ ਹੁੰਦਾ ਆ, ਪਰ ਸੰਗਤ ਦੇ ਵਿੱਚ ਸਾਨੂੰ ਕੋਈ ਕੰਮ ਨਹੀਂ ਆ, ਕੁਛ ਨਹੀਂ ਆ ਸਾਨੂੰ। ਬਸ ਅਸੀਂ ਗੁਰੂ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਬੈਠ ਕੇ ਨਾਮ ਜਪਣਾ ਆ। ਤੇ ਜਿਸ ਨੂੰ ਗੁਰੂ ਪਾਤਸ਼ਾਹ ਜੀ ਇਹ ਦਾਤ ਦੇਣ, ਸੰਗਤ ਬਖਸ਼ਣ, ਉਹ ਬਹੁਤ ਵੱਡਾ ਭਾਗਾਂ ਵਾਲਾ ਆ ਤੇ ਸਾਨੂੰ ਫਿਰ ਬਹੁਤ ਕਦਰ ਕਰਨੀ ਚਾਹੀਦੀ ਆ। ਜਿਹੜਾ ਗੁਰੂ ਪਾਤਸ਼ਾਹ ਜੀ ਨੂੰ ਬਹੁਤ ਪਿਆਰਾ ਲੱਗੇ, ਗੁਰੂ ਪਾਤਸ਼ਾਹ ਜੀ ਸੰਗਤ ਉਸ ਨੂੰ ਹੀ ਬਖਸ਼ਦੇ ਆ। ਧੰਨ ਧੰਨ ਸਤਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ਼। ਕਿ ਗੁਰੂ ਪਾਤਸ਼ਾਹ ਜੀ ਜਿਨ੍ਹਾਂ ਨੂੰ ਸੰਗਤ ਦਿੰਦੇ ਆ, ਧੰਨ ਆ ਉਹ, ਉਹਨਾਂ ਦੇ ਬਹੁਤ ਵੱਡੇ ਭਾਗ ਆ। ਤੇ ਗੁਰੂ ਪਾਤਸ਼ਾਹ ਜੀ ਆਪ ਮਿਲ ਕੇ ਉਹਨਾਂ ਦੇ ਅੰਦਰ ਪ੍ਰਕਾਸ਼ ਕਰ ਦਿੰਦੇ ਆ। ਪਰਮਾਤਮਾ ਉਹਨਾਂ ਨੂੰ ਆਪ ਆ ਕੇ ਮਿਲਦਾ ਆ। ਇੱਥੇ ਜੇ ਆਪਾਂ ਸੰਗਤ ਦੇ ਵਿੱਚ ਬੈਠੇ ਆ, ਸਾਨੂੰ ਸੰਗਤ ਕਰਨ ਦਾ ਮੌਕਾ ਮਿਲੇ ਤੇ ਸਾਡੇ ਲਈ ਉਹ ਬਹੁਤ ਸੁਨਹਿਰੀ ਮੌਕਾ ਆ ਕਿ ਅਸੀਂ ਪਰਮਾਤਮਾ ਨੂੰ ਮਿਲ ਸਕਦੇ ਹਾਂ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਵੱਡੇ ਮਕਸਦ ਲਈ ਬਿਠਾਇਆ ਹੁੰਦਾ ਹੈ ਸੰਗਤ ਦੇ ਵਿੱਚ। ਤੇ ਫਿਰ ਸਾਨੂੰ ਆਪ ਵੀ ਆਪਣੇ ਮਨ ਨੂੰ ਕਿੰਨਾ ਇਕੱਠੇ ਬੈਠ ਕੇ ਕਿਹਾ ਆ, ਮਤਲਬ ਕਿਸੇ ਉਹ ਇੱਥੇ ਉਹਨਾਂ ਨੇ ਨਾਨਕ ਸਾਹਿਬ ਇੱਕ ਬੈਠ ਪਰ ਸਾਨੂੰ ਸਮਾਂ ਰਾਤੀ ਹੋਣੀ ਹੈ, ਅਸੀਂ ਸਾਰਾ ਕੁਝ ਲੈ ਰਹਿਮ ਮਾਚੈ ਦਿਤ ਬਸ ਲੈ ਮੈਂ ਕਿ ਸੰਗਤ ਦੇ ਦੀ ਕਿ ਬਾਣੀ ਸਿੱਖ ਪਿਆਰਿਆਂ ਦਾ ਕਿ ਸੰਗਤ ਦੇ ਪ੍ਰਤੀ ਵੀ ਉਹ ਕਰਾਂਗੇ, ਉਹਨਾਂ ਪਿਆਰ ਦੇ ਨਾਲ ਦੂਰ ਲੈਣ ਨੂੰ ਕਹਿੰਦੇ ਜਿਹੜੇ ਨਾਮ ਜਪਦੇ, ਨਾਮ ਦੇ ਪਿਆਰ ਆ। ਆਪ ਸੰਗਤ ਨੂੰ ਵਾਹਿਗੁਰੂ ਸੀ, ਕਿਉਂਕਿ ਸੰਗਤ ਇੱਕ ਇੱਥੇ ਗੁਰੂ ਪਾਤਸ਼ਾਹ ਨੇ ਦਿੱਤਾ ਹੈ, ਵਾਹਿਗੁਰੂ ਦੇ ਹੀ ਨਾਮ ਤੇ ਲੋਕ ਕਿਸੇ ਕਿ ਸਾਰੇ ਇੱਕ ਦੇ ਦੇਵਤੇ ਸ੍ਰੀ ਗੁਰੂ ਜੀ ਦੀ ਬਾਣੀ ਸਾਨੂੰ ਕਹਿੰਦੇ ਗੱਲ ਤੇ ਸੁਣਨਾ ਚਾਹੀਦਾ। ਤੀਜਾ ਦੇਵਤਿਆਂ ਦੇ ਮੁਲਕ ਜਿਵੇਂ ਦਾ ਆਪੋ ਆਪਣੀ ਹੁੰਦੇ। ਇਹ ਸੰਗਤ ਦਾ ਬਹੁਤ ਗੁਰੂਕਾਰੀ ਜੀਵਨ ਸੰਤ ਦਾਤ ਦਾ ਮੇਰੇ ਸੰਗਤ ਦਾ ਪਰਮਾਤਮਾ ਕਿ ਸੰਗਤ ਦੇ ਦਾਸਾਂ ਦਾ ਕਿ ਇਹਨਾਂ ਦੀ ਮਦਦ ਕਰਾਂਗੇ। ਹੁਣ ਜਿਹੜੀ ਸਾਡੇ ਇਸ ਤਰੀਕਾ ਕਰ ਸਕਦੇ ਹਾਂ, ਪਰ ਤੇ ਜੋ ਕਿ ਮੈਂ ਗੋਲੀ ਕੱਟੇ ਅੰਦਰ ਤਾਂ ਗੁਰਸਿੱਖਾਂ ਦੀ ਸੇਵਾ ਉਹ ਪੂਰਾ ਕੱਟਿਆ ਦੌਲਤ ਰੱਖਦੇ ਆ। ਸੇਵਾ ਭਗਤੀ ਜ਼ਰੂਰੀ ਹੈ ਹੁੰਦੀ ਹੈ ਉਹਨਾਂ ਦੇ ਵਿੱਚ, ਉਹ ਨਹੀਂ ਸਮਝਾਉਂਦੇ। ਜੀਵਨ ਤੇ ਇਹ ਅਸੂਲ ਹੋਣੇ ਚਾਹੀਦੇ ਆ, ਸਾਡੇ ਸਭ ਦੇ ਜੀਵਨ ਦੇ ਵਿੱਚ ਇਹ ਗੁਣ ਹੋਣੇ ਚਾਹੀਦੇ ਆ। ਸਾਨੂੰ ਆਪਣੇ ਮਨਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਅਸੀਂ ਇੰਜ ਹੀ ਰਲ ਮਿਲ ਕੇ ਸਾਰੇ ਸੇਵਾ ਭਗਤੀ ਕਰੀਏ। ਔਰ ਇੱਕ ਮੰਗੋ ਭਗਤ ਚਿੰਤਾਮਣ। ਤੇ ਗੁਰੂ ਪਾਤਸ਼ਾਹ ਜੀ, ਮੈਂ ਤੁਹਾਡੇ ਕੋਲੋਂ ਇੱਕ ਹੋਰ ਦਾਤ ਮੰਗਦਾ ਹਾਂ, ਭਗਤੀ ਦੀ ਦਾਤ, ਜਿਹੜੀਆਂ ਮੇਰੀਆਂ ਸਾਰੀਆਂ ਕਰਨ ਵਾਲੀ ਮਣੀ ਆ। ਗੁਰੂ ਪਾਤਸ਼ਾਹ ਜੀ, ਜੇ ਤੁਸੀਂ ਮੈਨੂੰ ਸੰਗਤ ਬਖਸ਼ ਰਹੇ ਹੋ ਨਾ, ਤੇ ਮੈਂ ਸੰਗਤ ਦੇ ਵਿੱਚ ਬੈਠ ਕੇ ਬਹੁਤ ਭਗਤੀ ਕਰਾਂ, ਬਹੁਤ ਨਾਮ ਜਪਾਂ। ਸੰਗਤ ਵੀ ਮੰਗਣੀ ਆ ਤੇ ਸੰਗਤ ਦੇ ਵਿੱਚ ਬੈਠ ਕੇ ਭਗਤੀ ਕਰਨੀ ਆ, ਨਾਮ ਜਪਣਾ ਆ, ਨਾਮ ਧਨ ਇਕੱਠਾ ਕਰਨਾ ਆ, ਕਿਉਂਕਿ ਸੰਗਤ ਵੀ ਉਸ ਨੂੰ ਹੀ ਕਹਿੰਦੇ ਜਿੱਥੇ ਭਗਤੀ ਕੀਤੀ ਜਾਂਦੀ ਆ। ਜੇ ਆਪਾਂ ਆਈਏ ਵੀ, ਸੰਗਤ 'ਚ ਬੈਠੀਏ ਵੀ, ਇੱਥੋਂ ਗੱਲਾਂ ਬਾਤਾਂ ਕਰਕੇ ਚਲੇ ਜਾਈਏ ਤੇ ਆਪਾਂ ਕੁਛ ਖੱਟ ਕੇ ਨਹੀਂ ਲੈ ਕੇ ਜਾ ਰਹੇ। ਸਾਡਾ ਤਾਂ ਧਿਆਨ ਨਾਮ ਵੱਲ ਹੋਣਾ ਚਾਹੀਦਾ ਆ। ਗੁਰੂ ਪਾਤਸ਼ਾਹ ਵੱਧ ਤੋਂ ਵੱਧ ਭਗਤੀ ਕਰਵਾਓ, ਕਿਉਂਕਿ ਸਮਾਂ ਤਾਂ ਨਿਕਲਦਾ ਹੀ ਜਾ ਰਿਹਾ। ਉਹ ਸਾਡੇ ਤੇ ਆ ਕਿ ਅਸੀਂ ਕੀ ਖੱਟ ਰਹੇ ਹਾਂ। ਜੋ ਖੱਟ ਰਹੇ ਹਾਂ ਉਹੀ ਅੱਗੇ ਸਾਡੇ ਨਾਲ ਜਾਣਾ ਆ। ਤੇ ਅਸੀਂ ਸਭ ਨੇ ਨਾਮ ਦੀ ਕਮਾਈ ਕਰਨੀ ਆ, ਭਗਤੀ ਦੀ ਕਮਾਈ ਕਰਨੀ ਆ, ਜਿਹਦੇ ਨਾਲ ਸਾਡੀ ਅੱਗੇ ਪ੍ਰਵਾਨਗੀ ਹੋਣੀ ਆ। ਜਨੀ ਲਖਾਵੋ ਅਸੰਤ ਪਾਪੀ ਸਨ। ਤੇ ਗੁਰੂ ਪਾਤਸ਼ਾਹ ਦੂਜੀ ਬਖਸ਼ਿਸ਼ ਇਹ ਕਰਿਓ ਕਿ ਜਿਹੜੇ ਅਸੰਤ ਆ, ਰੱਬ ਨਾਲੋਂ ਟੁੱਟੇ ਹੋਏ ਪਾਪੀ ਆ, ਜਿਹੜੇ ਕੁਰਹਿਤਾਂ ਕਰਦੇ ਆ, ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਨਹੀਂ ਲਈ, ਰੱਬ ਦੀ ਸਮਝ ਨਹੀਂ ਜਿਨ੍ਹਾਂ ਨੂੰ, ਉਹਨਾਂ ਦੇ ਤਾਂ ਮੈਨੂੰ ਦਰਸ਼ਨ ਹੀ ਨਾ ਹੋਣ, ਮੇਰੇ ਮੱਥੇ ਹੀ ਨਾ ਲੱਗਣ। ਕਿ ਜੇ ਗੁਰੂ ਪਾਤਸ਼ਾਹ ਜੀ ਤੁਸੀਂ ਮੈਨੂੰ ਸੰਗਤ ਬਖਸ਼ ਰਹੇ ਹੋ, ਸੰਗਤ 'ਚ ਬੈਠ ਕੇ ਨਾਮ ਜਪਣ ਦਾ ਮੌਕਾ ਬਖਸ਼ ਰਹੇ ਹੋ, ਤੇ ਇਸ ਚੀਜ਼ ਦਾ ਵੀ ਅਸੀਂ ਬਹੁਤ ਖਿਆਲ ਰੱਖਣਾ ਆ ਕਿ ਜਿਹੜੇ ਜੀਵ ਰੱਬ ਦੇ ਨਾਲ ਨਹੀਂ ਜੁੜੇ ਹੋਏ, ਮਨਮੁਖ ਆ, ਕੁਰਹਿਤਾਂ ਕਰਦੇ ਆ, ਉਹਨਾਂ ਤੋਂ ਅਸੀਂ ਦੂਰ ਹੀ ਰਹਿਣਾ ਆ। ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਏ।
ਬਾਣੀ ਸਾਨੂੰ ਕਹਿੰਦੀ ਆ ਕਿ ਕਦੀ ਵੀ ਰੱਬ ਨਾਲੋਂ ਟੁੱਟੇ ਹੋਏ ਬੰਦਿਆਂ ਦਾ ਸੰਗ ਨਹੀਂ ਕਰਨਾ। ਕਿਉਂ? ਜੇ ਗੁਰਸਿੱਖਾਂ ਦੇ ਨਾਲ ਜੁੜ ਕੇ ਸਾਨੂੰ ਸੇਵਾ ਭਗਤੀ ਦਾ ਮਾਹੌਲ ਮਿਲਦਾ ਆ ਨਾ, ਜੇ ਆਪਾਂ ਉਹਨਾਂ ਦੀ ਸੰਗਤ ਕਰਦੇ ਆ ਤੇ ਉਹ ਸਾਨੂੰ ਰੱਬ ਦੇ ਨਾਲੋਂ ਤੋੜਦੇ ਆ, ਸਾਡੇ ਨਾਲ ਕੁਰਹਿਤਾਂ ਦੀਆਂ ਗੱਲਾਂ ਕਰਦੇ ਆ, ਗਲਤ ਗੱਲਾਂ ਕਰਦੇ ਆ, ਸਾਡਾ ਮਨ ਭਟਕਦਾ ਆ, ਸਾਨੂੰ ਰੱਬ ਦੇ ਨਾਲੋਂ ਤੋੜਨਗੇ, ਸਾਡਾ ਮਨ ਖਰਾਬ ਕਰਨਗੇ, ਤੇ ਸਾਨੂੰ ਫਿਰ ਕੀ ਲੋੜ ਪਈ ਆ? ਸੰਗਤ ਕਰਨੀ ਆ, ਵਿਚਰਨਾ ਆ, ਗੁਰਸਿੱਖਾਂ ਦੇ ਵਿੱਚ ਵਿਚਰੋ। ਗੁਰੂ ਪਾਤਸ਼ਾਹ ਜੀ ਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਗੁਰੂ ਪਾਤਸ਼ਾਹ, ਮੈਂ ਜਿੱਥੇ ਵੀ ਵਿਚਰਾਂ, ਜਿੱਥੇ ਵੀ ਰਹਾਂ, ਮੇਰਾ ਜਿਹੜਾ ਹਰ ਪਾਸੇ ਲੈਣ ਦੇਣ ਆ, ਸਭ ਕੁਛ ਮੇਰਾ ਗੁਰਸਿੱਖਾਂ ਦੇ ਨਾਲ ਹੋਏ, ਮੇਰੀ ਸੰਗਤ ਗੁਰਸਿੱਖਾਂ ਵਾਲੀ ਹੋਏ। ਸਾਨੂੰ ਸਕੂਲਾਂ ਦੇ ਵਿੱਚ ਵੀ ਕਈ ਕਹਾਣੀਆਂ ਪੜ੍ਹਾਈਆਂ ਗਈਆਂ ਕਿ ਸਾਨੂੰ ਸੋਹਣੀ ਸੰਗਤ ਕਰਨੀ ਚਾਹੀਦੀ ਆ। ਜੈਸੀ ਸੰਗਤ ਤੈਸੀ ਰੰਗਤ, ਕਿ ਜਿਵੇਂ ਦਾ ਬੰਦਾ ਸੰਗਤ ਕਰਦਾ ਆ, ਜਿਵੇਂ ਦੇ ਲੋਕਾਂ ਦਾ ਸੰਗ ਕਰਦਾ, ਉਵੇਂ ਦਾ ਹੀ ਉਹਨੂੰ ਰੰਗ ਚੜ੍ਹਦਾ ਆ, ਕਿਉਂਕਿ ਸਾਡੇ ਮਨ ਦਾ ਸੁਭਾਅ ਆ ਕਿ ਉਵੇਂ ਦਾ ਹੀ ਹੋ ਜਾਂਦਾ ਹੈ, ਉਵੇਂ ਹੀ ਚੱਲਦਾ ਹੈ ਫਿਰ। ਤਾਂ ਹੀ ਗੁਰੂ ਪਾਤਸ਼ਾਹ ਜੀ ਸਾਨੂੰ ਕਹਿੰਦੇ ਆ ਕਿ ਗੁਰੂ ਦੀ ਸੰਗਤ ਕਰਨੀ ਆ, ਗੁਰਸਿੱਖਾਂ ਦੀ ਸੰਗਤ ਕਰਨੀ ਹੈ, ਜਿਨ੍ਹਾਂ ਦੇ ਨਾਲ ਜੁੜ ਕੇ ਅਸੀਂ ਸੇਵਾ ਭਗਤੀ ਦੇ ਨਾਲ ਜੁੜ ਸਕਦੇ ਹਾਂ, ਸਾਡਾ ਮਨ ਭਟਕਣੋਂ ਜਿਹੜਾ ਰੁਕ ਸਕਦਾ ਆ। ਰਵਿਦਾਸ ਭਣੈ ਜੋ ਜਾਣੈ ਸੋ ਜਾਣ। ਭਗਤ ਰਵਿਦਾਸ ਜੀ ਕੀ ਆਖ ਰਹੇ ਆ ਕਿ ਅਸਲੀ ਸਿਆਣਾ ਉਹੀ ਆ, ਉਸ ਨੂੰ ਹੀ ਅਸੀਂ ਬਹੁਤ ਸਿਆਣਾ ਜੀਵ ਕਹਿ ਸਕਦੇ ਹਾਂ ਜਿਸ ਨੇ ਇਸ ਗੱਲ ਨੂੰ ਸਮਝ ਲਿਆ, ਸੰਤ ਅਨੰਤੈ ਅੰਤਰ ਨਾਹੀ, ਕਿ ਸੰਗਤ ਦੇ ਵਿੱਚ ਤੇ ਵਾਹਿਗੁਰੂ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਕੋਈ ਅੰਤਰ ਨਹੀਂ ਹੈਗਾ। ਪਰਮਾਤਮਾ ਤੇ ਗੁਰਸਿੱਖਾਂ ਦੀ ਸੰਗਤ ਇੱਕ ਹੀ ਆ, ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਨਹੀਂ ਆ। ਭਾਵੇਂ ਅਸੀਂ ਆਪਣੇ ਆਪ ਨੂੰ ਦੁਨਿਆਵੀ ਤੌਰ ਤੇ ਕਿੰਨੇ ਵੀ ਪੜ੍ਹੇ ਲਿਖੇ, ਕਿੰਨੇ ਵੀ ਸਿਆਣੇ ਕਿਉਂ ਨਾ ਕਹੀਏ, ਪਰ ਜੇ ਸਾਨੂੰ ਅਜੇ ਤੱਕ ਸੰਗਤ ਦੀ ਕਦਰ ਦੀ ਸਮਝ ਨਹੀਂ ਨਾ ਪਈ, ਸੰਗਤ ਦੇ ਨਾਲ ਸਾਡਾ ਪਿਆਰ ਨਹੀਂ ਹੈਗਾ, ਸੰਗਤ ਦੇ ਵਿੱਚ ਰੱਬ ਨਹੀਂ ਦਿਸਦਾ, ਤੇ ਫਿਰ ਸਾਡੀ ਉਹ ਦੁਨਿਆਵੀ ਸਿਆਣਪ ਕਿਸੇ ਕੰਮ ਦੀ ਨਹੀਂ ਆ, ਫਿਰ ਤਾਂ ਅਸੀਂ ਮਹਾਮੂਰਖ ਹਾਂ। ਗੁਰਬਾਣੀ ਕਹਿ ਰਹੀ ਆ ਕਿ ਅਸਲੀ ਸਿਆਣਾ ਹੀ ਉਹ ਆ ਜਿਸ ਨੂੰ ਇਸ ਗੱਲ ਦੀ ਸਮਝ ਆ ਕਿ ਵਾਹਿਗੁਰੂ ਦੇ ਵਿੱਚ ਤੇ ਸੰਗਤ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਆਸਾ। ਹੁਣ ਦੂਜੇ ਸ਼ਬਦ ਦੇ ਵਿੱਚ ਗੁਰੂ ਪਾਤਸ਼ਾਹ ਜੀ ਸਮਝਾ ਰਹੇ ਨੇ, ਤੁਮ ਚੰਦਨ ਹਮ ਇਰੰਡ ਬਾਪੁਰੇ, ਸੰਗ ਤੁਮਾਰੇ ਬਾਸਾ। ਕਿ ਵਾਹਿਗੁਰੂ ਤੁਸੀਂ ਚੰਦਨ ਹੋ, ਤੁਸੀਂ ਤੁਹਾਡੀ ਸੰਗਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਚੰਦਨ ਆ, ਚੰਦਨ ਦੇ ਰੁੱਖ ਜਿਵੇਂ ਚੰਦਨ ਦੇ ਰੁੱਖ ਦੇ ਵਿੱਚ ਬਹੁਤ ਗੁਣ ਹੁੰਦੇ ਆ, ਬਹੁਤ ਤੇ ਬਹੁਤ ਜ਼ਿਆਦਾ ਮੁੱਲ ਹੁੰਦਾ ਹੈ ਉਸਦਾ। ਐਵੇਂ ਹੀ ਵਾਹਿਗੁਰੂ ਤੁਹਾਡੇ ਗੁਰਸਿੱਖਾਂ ਦੀ ਸੰਗਤ ਦੇ ਵਿੱਚ ਬਹੁਤ ਬਖਸ਼ਿਸ਼ਾਂ ਆ, ਬਹੁਤ ਗੁਣ ਆ, ਤੇ ਇਹ ਬਹੁਤ ਉੱਚੀ ਦਾਤ ਆ ਜਿਸ ਦੀ ਕੋਈ ਕੀਮਤ ਨਹੀਂ ਆ। ਹਮ ਇਰੰਡ ਬਾਪੁਰੇ, ਤੇ ਹੇ ਮੇਰੇ ਵਾਹਿਗੁਰੂ, ਅਸੀਂ ਇਰੰਡ ਦੇ ਬੂਟੇ ਆ ਕਿ ਜਿਨ੍ਹਾਂ ਦੇ ਵਿੱਚ ਸਿਰਫ ਕੁੜੱਤਣ ਹੀ ਆ, ਔਗੁਣ ਹੀ ਆ, ਬਹੁਤ ਨੀਚ ਜੀਵਨ ਆ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈਗਾ। ਸੰਗ ਤੁਮਾਰੇ ਵਾਸਾ, ਪਰ ਬਖਸ਼ਿਸ਼ ਵਾਲੀ ਇਹ ਗੱਲ ਆ ਕਿ ਅਸੀਂ ਤੇਰੇ ਨੇੜੇ ਵਸ ਰਹੇ ਹਾਂ, ਜਿਵੇਂ ਦੇ ਮਰਜ਼ੀ ਆ। ਹੁਣ ਜੇ ਅਸੀਂ ਸੰਗਤ ਦੇ ਵਿੱਚ ਆਉਣਾ ਆ ਨਾ, ਕਦੀ ਵੀ ਆਪਣੇ ਆਪ ਨੂੰ ਉੱਚਿਆਂ ਸਮਝ ਕੇ ਨਹੀਂ ਆਉਣਾ ਕਿ ਮੈਂ ਕਿਤੇ ਬਹੁਤ ਚੰਗਾ ਆ, ਮੇਰੇ 'ਚ ਹੀ ਬਹੁਤ ਔਗੁਣ ਆ, ਬਾਕੀ ਸਭ ਗਲਤ ਆ, ਮੈਂ ਹੀ ਸਹੀ ਆ, ਇਹ ਇੰਜ ਕਰ ਰਿਹਾ, ਉਹ ਉਂਝ ਕਰ ਰਿਹਾ। ਨਹੀਂ, ਸਾਨੂੰ ਇਸ ਚੀਜ਼ ਦਾ ਕੋਈ ਹੱਕ ਨਹੀਂ ਹੈਗਾ। ਅਸੀਂ ਤਾਂ ਬਸ ਆਪਣੇ ਆਪ ਨੂੰ ਨੀਚ ਕਹਿ ਕੇ ਆਉਣਾ ਹੈ ਇੱਥੇ, ਕਿਉਂਕਿ ਸਾਡਾ ਮਕਸਦ ਇਹ ਆ ਕਿ ਅਸੀਂ ਨਾਮ ਜਪਣਾ ਆ, ਗੁਣ ਇਕੱਠੇ ਕਰਨੇ ਆ, ਵਾਹਿਗੁਰੂ ਨੂੰ ਮਿਲਣਾ, ਸਾਡਾ ਮਕਸਦ ਇਹ ਆ। ਤੇ ਜਿੰਨਾ ਚਿਰ ਅਸੀਂ ਦੂਜਿਆਂ ਦੇ ਔਗੁਣ ਫਰੋਲਦੇ ਰਵਾਂਗੇ, ਓਨਾ ਚਿਰ ਸਾਨੂੰ ਕੋਈ ਪ੍ਰਾਪਤੀ ਨਹੀਂ ਹੋਣੀ। ਇਕੱਠੇ ਤਾਂ ਅਸੀਂ ਗੁਣ ਕਰਨੇ ਆ, ਇਕੱਠੀਆਂ ਤਾਂ ਅਸੀਂ ਇੱਥੋਂ ਬਖਸ਼ਿਸ਼ਾਂ ਕਰਨੀਆਂ, ਨਾਮ ਇਕੱਠਾ ਕਰਨਾ ਆ। ਤੇ ਜੇ ਸਾਡਾ ਸਮਾਂ ਇੱਧਰ ਉੱਧਰ ਅਜਾਈਂ ਇਹਨਾਂ ਚੀਜ਼ਾਂ ਦੇ ਵਿੱਚ ਹੀ ਲੰਘ ਗਿਆ, ਅਸੀਂ ਤਾਂ ਸਗੋਂ ਆਪਣਾ ਨੁਕਸਾਨ ਕਰਕੇ ਜਾ ਰਹੇ ਹਾਂ। ਇਵੇਂ ਹੀ ਗੁਰੂ ਪਾਤਸ਼ਾਹ ਜੀ ਕਹਿ ਰਹੇ ਕਿ ਸੰਗਤ ਦੇ ਵਿੱਚ ਇਸ ਤਰੀਕੇ ਦੇ ਨਾਲ ਆਉਣਾ ਹੈ ਅਸੀਂ ਸਭ ਨੇ। ਹਮ ਨਹੀਂ ਚੰਗੇ ਬੁਰਾ ਨਹੀਂ ਕੋਇ, ਕਿ ਵਾਹਿਗੁਰੂ ਅਸੀਂ ਚੰਗੇ ਨਹੀਂ ਆ ਤੇ ਬੁਰਾ ਸਾਡੇ ਤੋਂ ਸਿਵਾ ਇੱਥੇ ਕੋਈ ਨਹੀਂ ਆ, ਸਾਰੇ ਹੀ ਚੰਗੇ ਆ। ਕਿ ਮੈਂ ਚੰਗਾ ਨਹੀਂ ਆ ਤੇ ਮੇਰੇ ਤੋਂ ਬੁਰਾ ਇੱਥੇ ਕੋਈ ਨਹੀਂ ਹੈਗਾ, ਸਭ ਮੇਰੇ ਤੋਂ ਚੰਗੇ ਆ, ਸੋਹਣੇ ਜੀਵਨ ਵਾਲੇ ਆ, ਸਭ ਗੁਣਾਂ ਦੇ ਧਾਰਨੀ ਆ। ਕਿ ਸਭ ਤੋਂ ਪਹਿਲਾਂ ਅਸੀਂ ਆਪਣੇ ਔਗੁਣ ਵੇਖਣੇ ਆ ਕਿ ਮੇਰੇ ਅੰਦਰ ਕਿਹੜਾ ਔਗੁਣ ਆ, ਕਿਉਂਕਿ ਮੈਂ ਤਾਂ ਆਪਣੇ ਮਕਸਦ ਦੇ ਨਾਲ ਆ ਰਿਹਾ ਆ ਕਿ ਮੈਂ ਆਪਣੇ ਔਗੁਣ ਖਤਮ ਕਰਾਂ, ਆਪਣੀ ਮੈਲ ਧੋਵਾਂ। ਤੇ ਜਿੰਨਾ ਚਿਰ ਨੂੰ ਮੈਂ ਰੰਡ ਦਾ ਬੂਟਾ ਆ, ਪਰ ਕਿਰਪਾ ਵਾਲੀ ਇਹ ਗੱਲ ਆ ਕਿ ਮੈਂ ਤੁਹਾਡੇ ਨੇੜੇ ਵਸ ਰਿਹਾ ਆ। ਹੁਣ ਚੰਦਨ ਦਾ ਇਹ ਗੁਣ ਹੁੰਦਾ ਹੈ ਕਿ ਜਿਹੜੇ ਰੁੱਖ ਵੀ ਉਸਦੇ ਨੇੜੇ ਵਸਦੇ ਆ ਨਾ, ਉਹਨਾਂ ਦੇ ਵਿੱਚ ਉਹ ਚੰਦਨ ਦੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਆ, ਤੇ ਫਿਰ ਉਹਨਾਂ ਦਾ ਵੀ ਮੁੱਲ ਪੈ ਜਾਂਦਾ ਆ, ਉਹਨਾਂ ਰੁੱਖਾਂ ਦਾ ਵੀ। ਇਵੇਂ ਹੀ ਵਾਹਿਗੁਰੂ ਜੀ, ਮੈਂ ਤੁਹਾਡੇ ਕੋਲ ਆ ਰਿਹਾ, ਮੇਰੇ ਤੇ ਵੀ ਬਖਸ਼ਿਸ਼ ਕਰੋ ਕਿ ਮੇਰੇ ਅੰਦਰ ਵੀ ਗੁਣ ਆਉਣ, ਮੈਂ ਵੀ ਗੁਣਾਂ ਦਾ ਹੋਵਾਂ, ਮੈਂ ਵੀ ਵੱਧ ਤੋਂ ਵੱਧ ਸੇਵਾ ਭਗਤੀ ਕਰਾਂ ਤੇ ਆਪਣੀ ਮੈਲ ਨੂੰ ਧੋ ਸਕਾਂ। ਨੀਚ ਰੂਪ ਤੇ ਊਚ ਭਏ ਹੈ ਗੰਧ ਸੁਗੰਧ ਨਿਵਾਸਾ। ਕਿ ਵਾਹਿਗੁਰੂ, ਹੁਣ ਮੈਂ ਵੀ ਨੀਚ ਰੁੱਖ ਤੋਂ ਉੱਚਾ ਬਣ ਰਿਹਾ ਹੈ ਕਿ ਤੁਸੀਂ ਮੈਨੂੰ ਗੁਣ ਬਖਸ਼ ਰਹੇ ਹੋ, ਸੰਗਤ ਚੋਂ ਨਾਮ ਜਪਾ ਰਹੇ ਹੋ, ਮੇਰੇ ਤੇ ਬਖਸ਼ਿਸ਼ ਕਰ ਰਹੇ ਹੋ। ਜੇ ਅਸੀਂ ਇੱਥੋਂ ਗੁਣ ਇਕੱਠੇ ਕਰ ਰਹੇ ਹਾਂ ਨਾ, ਤੇ ਸਾਡਾ ਸਮਾਂ ਭਲਾ ਆ, ਤੇ ਸਾਨੂੰ ਗੁਣ ਹੀ ਇਕੱਠੇ ਕਰਨੇ ਚਾਹੀਦੇ, ਨਾਮ ਹੀ ਜਪਣਾ ਚਾਹੀਦਾ ਆ, ਤਾਂ ਹੀ ਅਸੀਂ ਉੱਚੇ ਹੋ ਸਕਦੇ ਹਾਂ। ਉਹ ਆਪਣੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਸਾਨੂੰ ਥਾਂ ਮਿਲ ਸਕਦੀ ਆ, ਕਿਉਂਕਿ ਸੰਗਤ ਦੀ ਵਡਿਆਈ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਵਡਿਆਈ ਆ, ਜੋ ਇਹਨਾਂ ਦੀ ਸੁਗੰਧੀ ਆ ਉਹ ਸਾਡੇ 'ਚ ਜ਼ਰੂਰ ਵਸੂਗੀ, ਸਾਡੇ ਜੀਵਨ 'ਚ ਜ਼ਰੂਰ ਤਬਦੀਲੀ ਆਊਗੀ ਜੇ ਅਸੀਂ ਸੋਹਣੀ ਭਾਵਨਾ ਦੇ ਨਾਲ ਆ ਰਹੇ ਹਾਂ। ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਤੇ ਹੇ ਮੇਰੇ ਵਾਹਿਗੁਰੂ, ਮੈਂ ਤੁਹਾਡੀ ਗੁਰਸਿੱਖਾਂ ਦੀ ਸੰਗਤ ਦੀ ਸ਼ਰਨ ਦੇ ਵਿੱਚ ਆਇਆ ਹਾਂ। ਹਮ ਔਗਣ ਤੁਮ ਉਪਕਾਰੀ, ਅਸੀਂ ਔਗੁਣਾਂ ਦੇ ਭਰੇ ਹੋਏ ਹਾਂ ਤੇ ਤੁਸੀਂ ਉਪਕਾਰੀ ਹੋ। ਮੇਰੇ ਅੰਦਰ ਬਹੁਤ ਔਗੁਣ ਆ, ਪਰ ਬਖਸ਼ਿਸ਼ ਵਾਲੀ ਇਹ ਗੱਲ ਹੈ ਕਿ ਤੁਸੀਂ ਉਹਨਾਂ ਸਭ ਔਗੁਣਾਂ ਨੂੰ ਭੁੱਲ ਕੇ ਮੇਰੇ ਤੇ ਉਪਕਾਰ ਕਰਨ ਵਾਲੇ ਹੋ, ਦਇਆ ਕਰਨ ਵਾਲੇ ਹੋ, ਮੇਰਾ ਭਲਾ ਕਰਨ ਵਾਲੇ ਹੋ। ਰਹਾਉ। ਤੁਮ ਮਖਤੂਲ ਸੁਪੇਦ ਸਪੀਅਲ ਹਮ ਬਪੁਰੇ ਜਸ ਕੀਰਾ। ਗੁਰੂ ਪਾਤਸ਼ਾਹ ਜੀ, ਤੁਸੀਂ ਚਿੱਟੇ ਪੀਲੇ ਸੋਹਣੇ ਰੇਸ਼ਮ ਹੋ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ, ਤੁਸੀਂ, ਤੁਹਾਡੀ ਸੰਗਤ ਬਹੁਤ ਸੋਹਣੀ ਆ, ਇੱਥੇ ਬਹੁਤ ਬਖਸ਼ਿਸ਼ਾਂ ਆ, ਬਹੁਤ ਗੁਣ ਹੈ ਤੁਹਾਡੇ ਕੋਲ, ਤੁਹਾਡੀ ਸੰਗਤ ਦੇ ਪਾਸ ਬਹੁਤ ਬਖਸ਼ਿਸ਼ਾਂ ਆ। ਹਮ ਬਪੁਰੇ ਜਸ ਕੀਰਾ, ਤੇ ਪਾਤਸ਼ਾਹ ਮੈਂ ਤੁਹਾਡਾ, ਤੁਹਾਡੀ ਸੰਗਤ ਦਾ ਕੀੜਾ ਆ। ਜਿਵੇਂ ਰੇਸ਼ਮ ਦਾ ਕੀੜਾ ਹੁੰਦਾ ਆ ਨਾ, ਤੇ ਜਿੰਨਾ ਚਿਰ ਉਹ ਰੇਸ਼ਮ ਦੇ ਵਿੱਚ ਆ, ਰੇਸ਼ਮ ਦੇ ਕੋਲ ਆ, ਓਨਾ ਚਿਰ ਜਿੰਦਾ ਆ, ਤੇ ਜੇ ਉਹ ਦੂਰ ਹੋ ਜਾਏ ਉਹ ਮਰ ਜਾਂਦਾ ਹੈ। ਇਵੇਂ ਹੀ ਵਾਹਿਗੁਰੂ, ਤੁਹਾਡੀ ਸੰਗਤ ਤੋਂ ਬਿਨਾਂ, ਤੁਹਾਡੇ ਤੋਂ ਬਿਨਾਂ ਮੇਰੀ ਮੌਤ ਆ। ਹੈ ਮੈਂ ਭਾਵੇਂ ਕੀੜਾ ਹੀ ਆ, ਔਗੁਣਾਂ ਦਾ ਭਰਿਆ ਹੋਇਆ ਆ, ਮੇਰੇ ਅੰਦਰ ਕੋਈ ਗੁਣ ਨਹੀਂ ਹੈਗਾ, ਮੇਰਾ ਜੀਵਨ ਬਹੁਤ ਨੀਚ ਆ, ਪਰ ਹੈ ਤਾਂ ਤੁਹਾਡਾ ਹੀ ਕੀੜਾ ਆ। ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧੁਪ ਮਖੀਰਾ। ਹੁਣ ਗੁਰੂ ਪਾਤਸ਼ਾਹ ਜੀ ਕਹਿ ਰਹੇ ਕਿ ਸਾਨੂੰ ਸੰਗਤ ਦੇ ਵਿੱਚ ਰਹਿਣਾ ਕਿਵੇਂ ਚਾਹੀਦਾ ਆ, ਕਿ ਸੰਗਤ ਦੇ ਵਿੱਚ ਇਵੇਂ ਮਿਲ ਕੇ ਰਹਿਣਾ ਚਾਹੀਦਾ ਆ ਜਿਵੇਂ ਮਧੂਮੱਖੀਆਂ ਆਪਣੇ ਛੱਤੇ ਤੇ ਰਹਿੰਦੀਆਂ, ਉਹ ਬਹੁਤ ਪਿਆਰ ਦੇ ਨਾਲ ਇਕੱਠੀਆਂ ਰਹਿੰਦੀਆਂ। ਕਿੰਨੇ ਪਿਆਰ ਦੇ।
ਨਾਲ ਰਹਿੰਦੀਆਂ ਆ, ਤੇ ਉਹਨਾਂ ਸਭ ਦਾ ਇੱਕ ਹੀ ਮਕਸਦ ਹੁੰਦਾ ਹੈ, ਸ਼ਹਿਦ ਇਕੱਠਾ ਕਰਨਾ। ਤੇ ਇਵੇਂ ਹੀ ਵਾਹਿਗੁਰੂ ਸਾਡੇ ਸਭ ਦੇ ਵਿੱਚ ਵੀ ਉਹਨਾਂ ਵਾਂਗ ਪਿਆਰ ਹੋਏ, ਏਕਤਾ ਹੋਏ ਕਿ ਅਸੀਂ ਮਿਲ ਕੇ ਸੇਵਾ ਭਗਤੀ ਕਰੀਏ, ਇੱਕ ਹੋ ਕੇ ਸਾਰੇ ਇੱਕ ਦੂਜੇ ਦੀ ਮਦਦ ਕਰਕੇ, ਇੱਕ ਦੂਜੇ ਦਾ ਸਾਥ ਦੇ ਕੇ ਸਾਰੇ ਇਕੱਠੇ ਹੋ ਕੇ ਸੇਵਾ ਭਗਤੀ ਕਰੀਏ, ਸਰਬੱਤ ਦਾ ਭਲਾ ਸੋਚੀਏ, ਹੋਰ ਪ੍ਰਚਾਰ ਕਰ ਸਕੀਏ, ਸਰਬੱਤ ਦੇ ਭਲੇ ਵਾਲੀ ਅੰਦਰ ਸੋਚ ਰੱਖੀਏ। ਤੇ ਗੁਰੂ ਪਾਤਸ਼ਾਹ ਕੰਮ ਵੀ ਇੱਕ ਹੀ ਕਰੀਏ ਅਸੀਂ ਕਿ ਅਸੀਂ ਨਾਮ ਧਨ ਇਕੱਠਾ ਕਰਨਾ ਆ, ਅਸੀਂ ਵੱਧ ਤੋਂ ਵੱਧ ਨਾਮ ਜਪਣਾ ਆ, ਬਖਸ਼ਿਸ਼ਾਂ ਲੈਣੀਆਂ ਆ। ਬਸ ਇਹੀ ਸਾਡੇ 'ਚ ਕਮੀਆਂ ਹੁੰਦੀਆਂ। ਜੇ ਸਾਨੂੰ ਗੁਰੂ ਪਾਤਸ਼ਾਹ ਦੀ ਸੰਗਤ ਦੇ ਦੇਣ, ਸਾਨੂੰ ਗੁਰੂ ਪਾਤਸ਼ਾਹ ਜੀ ਦਾਤਾਂ ਦੇ ਦੇਣ, ਸਾਨੂੰ ਇੱਥੇ ਰਹਿਣਾ ਹੀ ਨਹੀਂ ਆਉਂਦਾ, ਸਾਨੂੰ ਉਹ ਦਾਤਾਂ ਦਾ ਆਨੰਦ ਹੀ ਨਹੀਂ ਲੈਣਾ ਆਉਂਦਾ। ਇੱਥੇ ਵੀ ਸਾਡਾ ਧਿਆਨ ਇੱਧਰ ਉੱਧਰ ਰਹਿੰਦਾ ਆ, ਕਦੀ ਕਿਸੇ ਵੱਲ ਦੇਖਦੇ, ਕਦੀ ਕਿਸੇ ਵੱਲ ਦੇਖਦੇ, ਇਹ ਇੰਝ ਕਰਦਾ, ਉਹ ਇੰਝ ਕਰਦਾ ਆ। ਇੱਥੇ ਵਾਹਿਗੁਰੂ ਹੈਗਾ ਆ ਸਭ ਨੂੰ ਦੇਖਣ ਵਾਲਾ, ਤੇ ਕੋਈ ਵੀ ਇੱਥੇ ਰੱਬ ਬਣਿਆ ਨਹੀਂ ਬੈਠਾ, ਸਭ ਦੇ ਵਿੱਚ ਔਗੁਣ ਆ, ਮੇਰੇ 'ਚ ਵੀ ਆ, ਸਾਡੇ ਸਭ 'ਚ ਆ। ਬਸ ਸਾਡਾ ਕੰਮ ਇਹ ਹੈ ਕਿ ਅਸੀਂ ਆਪੋ ਆਪਣੇ ਔਗੁਣਾਂ ਨੂੰ ਦੇਖਦਿਆਂ ਹੋਇਆਂ ਅਰਦਾਸ ਕਰਨੀ ਆ, ਚਰਨ ਧੂੜ ਲੈਣੀ ਆ, ਔਗੁਣਾਂ ਨੂੰ ਖਤਮ ਕਰਨਾ ਆ, ਤੇ ਬਹੁਤ ਪਿਆਰ ਦੇ ਨਾਲ ਇੱਕ ਹੋ ਕੇ ਸੇਵਾ ਭਗਤੀ ਕਰਨੀ ਆ, ਤਾਂ ਸਾਨੂੰ ਕੋਈ ਪ੍ਰਾਪਤੀ ਹੋ ਸਕਦੀ ਆ, ਤਾਂ ਸਾਡਾ ਆਇਆਂ ਦਾ ਫਾਇਦਾ ਆ। ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ। ਭਗਤ ਰਵਿਦਾਸ ਜੀ ਕੀ ਕਹਿੰਦੇ ਆ ਕਿ ਵਾਹਿਗੁਰੂ ਸਾਰੀ ਦੁਨੀਆ ਮੈਨੂੰ ਕਹਿੰਦੀ ਆ ਕਿ ਤੇਰੀ ਜਾਤ ਪਾਤ ਨੀਵੀਂ ਆ, ਤੇਰੀ ਕੁੱਲ ਨੀਵੀਂ ਆ, ਤੇਰਾ ਜਨਮ ਨੀਵਾਂ ਆ। ਰਾਜਾ ਰਾਮ ਕੀ ਸੇਵ ਨਾ ਕੀਨੀ ਕਹਿ ਰਵਿਦਾਸ ਚਮਾਰਾ। ਤੇ ਵਾਹਿਗੁਰੂ ਮੈਂ ਸੱਚੀ ਬਹੁਤ ਨੀਵੀਂ ਜਾਤ ਕੁਲ ਦੇ ਜਨਮ ਵਾਲਾ, ਆਵਾਰਾ ਪਸ਼ੂਆਂ ਵਰਗਾ ਜੀਵਨ ਹੋ ਜਾਂਦਾ ਹੈ ਜੀਵ ਦਾ ਸੰਗਤ ਤੋਂ ਬਿਨਾਂ, ਕਿਉਂਕਿ ਕੋਈ ਪਤਾ ਨਹੀਂ ਲੱਗਦਾ ਕਿ ਜੀਵਨ ਕਿਸ ਲਈ ਮਿਲਿਆ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ। ਜਦੋਂ ਆਪਾਂ ਸੰਗਤ ਦੇ ਵਿੱਚ ਆਉਂਦੇ, ਇੱਥੇ ਆ ਕੇ ਸਾਨੂੰ ਪਰਮਾਤਮਾ ਦੀ, ਸਾਡੇ ਆਤਮਿਕ ਜੀਵਨ ਦੀ ਸੋਝੀ ਪੈਂਦੀ ਆ ਕਿ ਨਾਮ ਜਪਣਾ ਹੈ, ਸਿਮਰਨ ਕਰਨਾ, ਸੇਵਾ ਭਗਤੀ ਕਰਨੀ, ਅੰਮ੍ਰਿਤ ਦੀ ਦਾਤ ਲੈਣੀ, ਸੱਚਖੰਡ ਜਾਣਾ ਹੈ ਅਸੀਂ ਸਭ ਨੇ। ਨਹੀਂ ਤਾਂ ਬਾਹਰ ਸਾਨੂੰ ਕੌਣ ਸਮਝਾਉਂਦਾ ਹੈ ਰੱਬ ਦੀ ਗੱਲ, ਕਿਹੜਾ ਸਾਨੂੰ ਪ੍ਰੇਰਦਾ ਹੈ? ਕੋਈ ਵੀ ਨਹੀਂ, ਕਿਤੇ ਵੀ ਇਹ ਸਿੱਖਿਆ ਨਹੀਂ ਦਿੱਤੀ ਜਾਂਦੀ। ਤੇ ਜਿਹੜਾ ਪਰਮਾਤਮਾ ਦੇ ਨਾਲ ਹੀ ਨਹੀਂ ਜੁੜਿਆ, ਉਹਦਾ ਕਾਹਦਾ ਜੀਵਨ ਆ? ਉਹਦੇ ਜੀਵਨ ਨੂੰ ਤਾਂ ਗੁਰੂ ਪਾਤਸ਼ਾਹ ਜੀ ਪ੍ਰਵਾਨ ਹੀ ਨਹੀਂ ਕਰਦੇ, ਉਹਦੇ ਜੀਵਨ ਨੂੰ ਤਾਂ ਫਿਟਕਾਰਾ ਆ। ਤੇ ਇਹੀ ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਆ ਕਿ ਸਾਨੂੰ ਸੰਗਤ ਕਰਨੀ ਚਾਹੀਦੀ ਹੈ ਵੱਧ ਤੋਂ ਵਕਤ ਬਹੁਤ ਪਿਆਰ ਦੇ ਨਾਲ ਇੱਥੇ ਆ ਕੇ ਨਾਮ ਜਪਣਾ ਚਾਹੀਦਾ ਹੈ, ਬਹੁਤ ਪਿਆਰ ਦੇ ਨਾਲ ਇੱਕ ਹੋ ਕੇ ਬਾਣੀ ਦੀ ਵਿਚਾਰ ਕਰਨੀ ਚਾਹੀਦੀ ਆ। ਤੇ ਸਾਡਾ ਸਭ ਦਾ ਇੱਕ ਸਮਾਂ ਹੋਏ, ਜਿਵੇਂ ਮੰਨ ਲਓ ਨਗਰ ਦਾ ਹੀ ਗੁਰਦੁਆਰਾ ਸਾਹਿਬ ਆ, ਸਾਰੇ ਸਲਾਹ ਕਰਕੇ ਦੋ ਟਾਈਮ ਜ਼ਰੂਰ ਸੰਗਤ ਕਰਨ, ਸਾਰੇ ਨਗਰ ਦਾ ਭਲਾ ਹੋਊਗਾ, ਸਾਡੇ ਘਰਾਂ ਪਰਿਵਾਰਾਂ ਦਾ ਭਲਾ ਹੋਊਗਾ, ਸਾਡੇ ਮਾਹੌਲ ਬਦਲਣਗੇ। ਕਿਉਂਕਿ ਸੁੱਖ ਸਾਨੂੰ ਸਿਰਫ ਨਾਮ ਨੇ ਹੀ ਦੇਣਾ ਆ, ਸਾਨੂੰ ਇਹ ਸੁੱਖ ਹੋਰ ਕਿਤਿਓਂ ਨਹੀਂ ਮਿਲਣਾ। ਸਾਨੂੰ ਜੋ ਨਾਮ ਦੇ ਵਿੱਚੋਂ ਮਿਲਣਾ ਹੈ, ਜੋ ਪ੍ਰਾਪਤ ਚਾਹੁੰਦੇ ਹਾਂ ਸਾਡੇ ਆਉਣ ਵਾਲੇ ਕਰੀਏ, ਜੀਵਨ ਸਾਡੇ ਸੁਖੀ ਹੋਣ, ਸਾਨੂੰ ਉਹ ਪਰਮਾਤਮਾ ਦਾ ਸਾਥ ਮਿਲੇ ਹੋ ਜਾਊਗਾ। ਅਸੀਂ ਆਪ ਤੇ ਇੰਜ ਤਾਂ ਸਾਰੀ ਦੁਨੀਆ ਬਦਲ ਸਕਦੀ ਆ, ਕਿਉਂਕਿ ਸਾਨੂੰ ਸਭ ਦੇ ਵਿੱਚ ਰੱਬ ਨਹੀਂ ਤੇ ਕੁਛ ਕਿਉਂ ਆ? ਕਿਉਂਕਿ ਸਾਡੇ ਸੁਭਾਅ ਹੀ ਇੰਨੇ ਭੈੜੇ ਹੋ ਚੁੱਕੇ ਆ, ਇੰਨੇ ਹੁਣ ਗੁਰਸਿੱਖਾਂ ਦਾ ਤਾਂ ਇਵੇਂ ਦਾ ਜੀਵਨ ਨਹੀਂ ਹੁੰਦਾ, ਉਹ ਤਾਂ ਪਰਉਪਕਾਰੀ ਜੀਵਨ ਵਾਲੇ ਹੁੰਦੇ ਆ। ਸੋ ਜੇ ਬੱਚੇ ਨੇ ਪੜ੍ਹਨਾ, ਸਕੂਲ ਜਾਂਦਾ ਆ, ਜੇ ਸਾਨੂੰ ਕੁਛ ਵੀ ਚਾਹੀਦਾ ਹੋਣਾ ਹੈ, ਸਾਨੂੰ ਗੁਰੂ ਪਾਤਸ਼ਾਹ ਹੋ ਗਈਆਂ ਹੋਣਗੀਆਂ। ਆਪ ਸਾਰੀ ਸੰਗਤ ਬਖਸ਼ਣਹਾਰ ਬਖਸ਼ ਲੈਣਾ ਜੀ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਹਨ, ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।